ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Sufi Kitchen Vlog ਦੇ ਵਿੱਚ ਤੁਹਾਡਾ ਸਵਾਗਤ ਹੈ। ਹੋਰ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਤੇ ਅੱਜ ਆਪਾਂ ਇੱਕ ਛੋਟੇ ਜਿਹੇ ਵਲੌਗ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਜਾਣਕਾਰੀ ਦੇਵਾਂਗੇ ਕੱਪੜਿਆਂ ਦੇ ਬਾਰੇ। ਤੇ ਆਪਣੇ ਦੇਖੋ, ਜਦੋਂ ਹੁਣ ਮੌਸਮ ਸਰਦੀ ਦਾ ਜਾ ਰਿਹਾ ਤੇ ਠੰਡ ਬਹੁਤ ਪਈ ਹੈ ਇਸ ਵਾਰ, ਤੇ ਆਪਾਂ ਹੁਣ ਸਰਦੀ ਵਾਲੇ ਕੱਪੜਿਆਂ ਨੂੰ ਸੰਭਾਲਣ ਦੀ ਤਿਆਰੀ ਹੋ ਚੁੱਕੀ ਹੈ। ਤੇ ਆਪਣੇ ਬਹੁਤ ਸਾਰੇ ਕੱਪੜੇ ਆ ਜਿਹੜੇ ਨਵੇਂ ਹੀ ਹੁੰਦੇ ਆ, ਪਰ ਉਹ ਬੁਰ ਕਾਰਨ ਖਰਾਬ ਹੋ ਜਾਂਦੇ ਆ। ਜਿਹੜਾ ਕਿ ਕੱਪੜਿਆਂ ਤੇ ਦੇਖੋ ਬੁਰ ਆ ਜਾਂਦਾ, ਜਿਵੇਂ ਨਵੀਆਂ ਟੀ-ਸ਼ਰਟਾਂ। ਕਈ ਵਾਰੀ ਆਪਾਂ ਕੱਪੜਿਆਂ ਨੂੰ ਸਿੱਟਣ ਦੀ ਤਿਆਰੀ ਕਰ ਲੈਂਦੇ ਆ ਵੀ ਹੁਣ ਸਰਦੀ ਖਤਮ, ਕੱਪੜੇ ਹੋ ਗਏ ਗੰਦੇ ਬੁਰ ਕਰਕੇ, ਤੇ ਆਪਾਂ ਇਹਨਾਂ ਨੂੰ ਸਿੱਟ ਦਈਏ, ਕਿਉਂਕਿ ਕੱਪੜੇ ਮਹਿੰਗੇ ਜਾਂ ਸਸਤੇ ਨਾਲ ਬੁਰ ਦਾ ਕੋਈ ਸੰਬੰਧ ਨਹੀਂ ਹੁੰਦਾ। ਜਦੋਂ ਬੁਰ ਆ ਜਾਂਦਾ ਤਾਂ ਕੱਪੜਾ ਬਹੁਤ ਹੀ ਬੇਕਾਰ ਲੱਗਣ ਲੱਗ ਜਾਂਦਾ। ਤੇ ਹਾਂਜੀ, ਆਪਣੇ ਕੈਪ ਵਗੈਰਾ ਹੁੰਦੇ ਆ, ਦੇਖੋ ਜਦੋਂ ਬੁਰ ਆ ਜਾਂਦਾ ਤੇ ਜਮਾਂ ਖਰਾਬ ਹੋ ਜਾਂਦੇ ਆ, ਪਾਏ ਹੋਏ ਬਹੁਤ ਬੁਰੇ ਲੱਗਦੇ ਆ। ਉਹ ਕਿੰਨੇ ਮਹਿੰਗੇ ਹੋਣ ਸਸਤੇ ਹੋਣ, ਇਹਦੇ ਨਾਲ ਕੋਈ ਤੁਹਾਨੂੰ ਪਤਾ ਹੈ ਉਹਦਾ ਲਿੰਕ ਨਹੀਂ ਹੁੰਦਾ, ਤੇ ਬੁਰੇ ਲੱਗਦੇ ਆ। ਤੇ ਆਪਾਂ ਬੁਰ ਨੂੰ ਉਤਾਰਨ ਦੇ ਲਈ ਤੇ ਆਪਣੇ ਪੁਰਾਣੇ ਕੱਪੜੇ ਬਿਲਕੁਲ ਨਵੇਂ ਬਣ ਜਾਣ, ਤੇ ਇਹਦੇ ਲਈ ਇੱਕ ਚੀਜ਼ ਮੰਗਾਈ ਹੈ ਤੇ ਆਪਾਂ ਤੁਹਾਨੂੰ ਅੱਜ ਦਿਖਾਉਣੇ ਹੈਗੇ। ਬਹੁਤਿਆਂ ਨੂੰ ਤਾਂ ਉਹਦੇ ਬਾਰੇ ਪਤਾ ਹੋਊਗਾ, ਪਰ ਸ਼ਾਇਦ ਬਹੁਤਿਆਂ ਨੂੰ ਉਹਦੇ ਬਾਰੇ ਨਾ ਪਤਾ ਹੋਵੇ, ਤੇ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਆਂ। ਹਾਂਜੀ, ਤੇ ਅੱਜ ਆਪਾਂ ਇਹ ਮੰਗਾਈ ਹੈ, ਦੇਖੋ ਨੋਵਾ ਦੀ lintremover ਹੈ, ਤੇ ਅੱਜ ਆਪਾਂ ਇਹਨੂੰ ਤੁਹਾਡੇ ਸਾਹਮਣੇ ਖੋਲਾਂਗੇ। ਤੇ ਪਹਿਲਾਂ ਮੈਨੂੰ ਚੈੱਕ ਕੀਤਾ ਚੰਗੀ ਤਰ੍ਹਾਂ, ਫਿਰ ਮੈਂ ਕਿਹਾ ਸ਼ਾਇਦ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਤੇ ਇਹਦੇ ਨਾਲ ਦੇਖੋ ਕਿਸੇ ਵੀ ਕੱਪੜੇ ਤੇ ਬੁਰ ਨਹੀਂ ਰਹਿੰਦਾ ਬਿਲਕੁਲ ਵੀ, ਤੇ ਜਮਾ ਸਾਫ਼ ਹੋ ਜਾਂਦੇ ਆ ਕੱਪੜੇ। ਤੇ ਆਪਾਂ ਤੁਹਾਨੂੰ ਹੁਣ ਕਰਕੇ ਦਿਖਾਵਾਂਗੇ ਇਹਦੇ ਨਾਲ। ਇਹਨੂੰ ਆਪਾਂ ਲਗਾ ਲੈਣਾ। ਬਹੁਤ ਵਧੀਆ ਚੀਜ਼ ਹੈਗੀ ਤੇ ਮੈਨੂੰ ਲੱਗਿਆ ਵੀ ਇਹ ਤੁਹਾਡੇ ਨਾਲ ਆਪਾਂ ਸ਼ੇਅਰ ਕਰੀਏ। ਆ ਦੇਖੋ ਜਿਵੇਂ ਕੈਪ ਹੈ, ਕੈਪ ਤੇ ਕਿੰਨਾ ਬੁਰਾ ਦੇਖੋ ਤੁਹਾਡੇ ਸਾਹਮਣੇ। ਤੇ ਆ ਦੇਖੋ ਬਿਲਕੁਲ ਵੀ ਸਾਫ਼ ਕਰ ਦੂਗੀ ਇਹਦੇ ਨਾਲ। ਆਪਾਂ ਨੂੰ ਬਹੁਤ ਸਾਰੀਆਂ ਟ੍ਰਿਕ ਦਿਖਾਉਂਦੇ ਰਹਿੰਦੇ ਆ, ਤੇ ਪਰ ਫਿਰ ਵੀ ਇੰਨਾ ਉਹ ਕੰਮ ਨਹੀਂ ਕਰਦੀਆਂ ਜਿੰਨੀ ਕਿ ਇਹ ਮਸ਼ੀਨ। ਦੇਖੋ ਕੈਪ ਬਿਲਕੁਲ ਨਵੇਂ ਵਾਂਗੂ ਹੋ ਗਈ। ਆ ਦੇਖੋ ਜਿੱਥੇ ਜਿੱਥੇ ਬੂਰਾ ਹੈ, ਤੇ ਆਪਾਂ ਹੁਣ ਆ ਦੇਖੋ ਬਿਲਕੁਲ ਸਾਫ਼ ਹੋ ਗਈ ਕੈਪ ਅੱਗੋਂ। ਹੁਣ ਆਪਾਂ ਤੁਹਾਨੂੰ ਦੂਸਰੀ ਕੋਟੀ ਤੇ ਕਰਕੇ ਦਿਖਾਵਾਂਗੇ ਥੋੜਾ ਜਿਹਾ। ਆ ਦੇਖੋ ਬਲੈਕ ਕਲਰ ਦੀ ਕੋਟੀ, ਜਿਵੇਂ ਇਹ ਬਾਹਾਂ ਵਗੈਰਾ ਤੇ ਜ਼ਿਆਦਾ ਆਉਂਦਾ ਦੇਖੋ, ਤੇ ਛੇਤੀ ਦਿਖਦਾ। ਆ ਦੇਖੋ ਬਿਲਕੁਲ ਸਾਫ਼ ਕਰ ਦੂਗੀ।
ਇਹਦੀਆਂ ਸੀਨਾਂ ਵਗੈਰਾ ਚੋਂ। ਤੇ ਬਹੁਤ ਹੀ ਵਧੀਆ ਇਹ ਚੀਜ਼ ਹੈ ਤੇ ਇਹਦੀ ਇਹਦਾ ਪ੍ਰਾਈਸ ਵੀ ਬਹੁਤਾ ਜ਼ਿਆਦਾ ਨਹੀਂਗਾ ਜੀ। ਦੇਖੋ, ਤੇ ਇਹਨੇ ਬਹੁਤ ਵਧੀਆ ਤਰੀਕੇ ਨਾਲ ਬੁਰ ਨੂੰ ਸਾਫ਼ ਕਰਤਾ। ਤੇ ਇਹ ਦੇਖੋ, ਇਹ ਉੱਤਰ ਕੇ ਇਹਦੇ ਵਿੱਚ ਆ ਜਾਂਦਾ ਸਾਰਾ। ਆ ਦੇਖੋ, ਇਸ ਤਰ੍ਹਾਂ ਇਹਨੂੰ ਕੱਢ ਕੇ ਅਸੀਂ ਬਾਹਰ ਸਿੱਟ ਦਾਂਗੇ। ਦੇਖੋ, ਜਿੰਨਾ ਵੀ ਬੁਰ ਹੈ ਤੇ ਸੂਟ ਕੱਪੜਾ ਬਿਲਕੁਲ ਨਵਾਂ ਹੋ ਜਾਊਗਾ। ਦੇਖੋ, ਇਹਦੀ ਜ਼ਿਆਦਾ ਕੋਸਟ ਵੀ ਨਹੀਂ, ਇਹ ਸਿਰਫ ਤਿੰਨ ਸੌ ਰੁਪਏ ਦਾ ਆਇਆ ਹੈਗਾ। ਤੇ ਇਹ ਆਪਾਂ ਬਠਿੰਡੇ ਤੋਂ ਬਾਜ਼ਾਰ ਚੋਂ ਹੀ ਲੈ ਕੇ ਆਂਦਾ। ਤੁਸੀਂ ਇਹਨੂੰ ਮੰਗਾ ਵੀ ਸਕਦੇ ਹੋ, ਆਨਲਾਈਨ ਵੀ ਮੰਗਾ ਸਕਦੇ ਹੋ, ਮਿਲਦਾ ਹੈਗਾ। ਤੇ ਇਸ ਤਰੀਕੇ ਨਾਲ ਤੁਹਾਡੇ ਕੱਪੜੇ ਬਹੁਤ ਹੀ ਵਧੀਆ ਬਣ ਜਾਣਗੇ, ਪੁਰਾਣੇ ਕੱਪੜੇ ਜੋ ਨਵੇਂ ਲੱਗਣ ਲੱਗ ਜਾਣਗੇ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।